Waheguruji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਹੋਏ ਸਹਾਈ। ਸਾਖੀ ਵੀਹਵੀਂ। ਜੀਵਨ ਦਾਸ ਜੋਗੀ ਨੇ ਸਤਿਗੁਰੂ ਜੀ ਪਾਸ ਆਉਣਾ। ਬੁਰਹਾਨਪੁਰ ਸ਼ਹਿਰ ਤੋਂ ਦੂਰ ਨਦੀ ਦੇ ਕਿਨਾਰੇ ਇੱਕ ਜੀਵਨ ਦਾਸ ਜੋਗੀ ਰਹਿੰਦਾ ਸੀ। ਉਸ ਦੀ ਉਮਰ ਬਹੁਤ ਵਡੇਰੀ ਸੀ। ਜਦ ਗੁਰੂ ਤੇਗ ਬਹਾਦਰ ਜੀ ਅਸਾਮ ਨੂੰ ਗਏ ਸਨ, ਤਦ ਇਹ ਸਾਹਿਬਾਂ ਦੇ ਨਾਲ ਰਿਹਾ ਸੀ। ਜੋਗੀ ਰਾਜ ਹੋਣ ਦੇ ਨਾਲ-ਨਾਲ ਇਹ ਚੰਗਾ ਉਪਾਸ਼ਕ ਸੀ। ਸਤਿਗੁਰਾਂ ਦੀ ਬਾਣੀ ਨਾਲ ਬਹੁਤ ਪ੍ਰੇਮ ਕਰਦਾ ਸੀ। ਗੁਰੂ ਨਾਨਕ ਦੇਵ ਜੀ ਦੀ ਬਾਣੀ ਜਪਜੀ ਸਾਹਿਬ ਦੀਆਂ ਪੌੜੀਆਂ ਦੇ ਜਪ ਕਰਕੇ ਸਿੱਧੀ ਪ੍ਰਾਪਤ ਕੀਤੀ ਹੋਈ ਸੀ। ਜੀਵਨ ਦਾਸ ਨੂੰ ਕਿਸੇ ਨੇ ਆਖਿਆ, ਜੋਗੀ ਰਾਜ ਜੀ, ਇੱਕ ਮਹਾਂਪੁਰਖ ਆਏ ਹਨ। ਉਹਨਾਂ ਨੂੰ ਲੋਕ ਗੁਰੂ ਗੋਬਿੰਦ ਸਿੰਘ ਜੀ ਆਖਦੇ ਹਨ ਤੇ ਕਹਿੰਦੇ ਹਨ ਕਿ ਆਪ ਗੁਰੂ ਨਾਨਕ ਦੇਵ ਜੀ ਦੀ ਗੁਰਗੱਦੀ ਦੇ ਵਾਰਸ ਹਨ। ਸੰਤ ਮਹਾਤਮਾ ਹੋਣ ਦੇ ਨਾਲ ਪਿਛਲੇ ਅਵਤਾਰਾਂ ਵਾਂਗ ਸ਼ਸਤਰ ਅਸਤਰ ਵੀ ਧਾਰਨ ਕਰਦੇ ਹਨ। ਥੋੜ੍ਹੇ ਜਿਹੇ ਯੋਧੇ ਉਹਨਾਂ ਦੇ ਨਾਲ ਹਨ। ਉਹਨਾਂ ਦੀ ਮਹਿਮਾ ਬਹੁਤ ਹੈ। ਧਰਮਸ਼ਾਲਾ ਵਿੱਚ ਡੇਰਾ ਹੈ। ਸੈਂਕੜੇ ਜੀਅ ਆਉਂਦੇ ਤੇ ਦਰਸ਼ਨ ਕਰਕੇ ਜਾਂਦੇ ਹਨ। ਇਹ ਬਚਨ ਸੁਣਦਿਆਂ ਜੋਗੀ ਰਾਜ ਦਾ ਸਰੀਰ ਰਤਾ ਕੁ ਕੰਬਿਆ। ਸੁਰਤ ਜਾਗੀ। ਸੁਰਤ ਨੇ ਲੱਭ ਲਿਆ, ਆਹ, ਉਹ ਪ੍ਰੀਤਮ ਆਇਆ ਹੈ ਜਿਸ ਦੇ ਦਰਸ਼ਨ ਕਰਨ ਦੀ ਇੱਛਾ ਸੀ। ਸਤਿਗੁਰੂ ਨਾਨਕ ਦੇਵ ਜੀ ਦਾ ਰੂਪ ਨਹੀਂ, ਉਹਨਾਂ ਦੀ ਪ੍ਰਤੱਖ ਰੂਹ, ਕਲਯੁਗ ਦੇ ਅਵਤਾਰ, ਪਤਿਤ ਪਾਵਨ ਦਾਤਾਰ, ਕਲਯੁਗ ਦੇ ਬੋਹਿਥ, ਭਵ ਸਾਗਰ ਤੋਂ ਪਾਰ ਕਰਨ ਵਾਲੇ। ਮੈਂ ਹੁਣੇ ਚੱਲਦਾ ਹਾਂ, ਦਰਸ਼ਨ ਕਰਕੇ ਦਿਲ ਦੀ ਬੇਚੈਨੀ ਦੂਰ ਕਰਦਾ ਹਾਂ। ਮੈਂ ਦੇਖ ਲਿਆ, ਉਹ ਹਨ, ਉਹ ਜਿਨ੍ਹਾਂ ਦੇ ਦਰਸ਼ਨ ਤਦੋਂ ਕੀਤੇ ਸਨ ਜਦੋਂ ਆਪ ਬਾਲ ਰੂਪ ਵਿੱਚ ਪਟਨੇ ਸਨ। ਨਿਰਾ ਰੂਪ, ਅਰੂਪ ਮਹਾਤਮਾ ਦੀ ਸ਼ਕਤੀ ਰੂਪਵਾਨ, ਜਿਨ੍ਹਾਂ ਦੇ ਪ੍ਰਗਟ ਸਮੇਂ ਦੇਵਤਿਆਂ ਨੇ ਖੁਸ਼ੀਆਂ ਮਨਾਈਆਂ ਸਨ। ਸਾਰਾ ਦੇਸ਼ ਨਿਹਾਲ ਹੋ ਗਿਆ ਸੀ। ਦੁਸ਼ਟਾਂ, ਪਾਪੀਆਂ ਤੇ ਜ਼ਾਲਮਾਂ ਦੇ ਹਿਰਦੇ ਕੰਬੇ ਸਨ। ਆ ਗਿਆ ਮਾਹੀ ਪਿਆਰਾ ਪ੍ਰੀਤਮ। ਇਉਂ ਆਖਦਾ ਹੋਇਆ ਜੋਗੀ ਰਾਜ ਆਸਣ ਤੋਂ ਉੱਠਿਆ। ਉਸਨੇ ਕੁਟੀਆ ਦੇ ਕਿਵਾੜ ਬੰਦ ਕੀਤੇ, ਆਸਣ ਨੂੰ ਇਕੱਠਿਆਂ ਨਹੀਂ ਕੀਤਾ। ਪਊਏ ਪਾਉਣ ਦਾ ਖਿਆਲ ਨਹੀਂ ਰਿਹਾ। ਝੱਟ-ਪੱਟ ਬਹੁਤ ਕਾਹਲੀ ਨਾਲ ਉਹ ਸ਼ਹਿਰ ਨੂੰ ਨੱਠ ਉੱਠਿਆ। ਕਾਹਲੀ-ਕਾਹਲੀ ਜਾ ਰਿਹਾ ਸੀ। ਸੁਰਤ ਗੁਰਾਂ ਦੇ ਚਰਨਾਂ ਨਾਲ ਜੁੜ ਗਈ ਸੀ। ਰਾਹ ਵਿੱਚ ਕਈ ਮਿਲੇ, ਕਿਸੇ ਨਮਸਕਾਰ ਕੀਤੀ, ਕਿਸੇ ਕੋਈ ਬਚਨ ਕੀਤਾ, ਕਿਸੇ ਪੁੱਛਿਆ, ਮਹਾਰਾਜ ਕਿੱਧਰ ਪਧਾਰ ਰਹੇ ਹੋ? ਪਰ ਜੋਗੀ ਰਾਜ ਨੇ ਕਿਸੇ ਨੂੰ ਕੋਈ ਉੱਤਰ ਨਾ ਦਿੱਤਾ। ਉਹ ਆਪਣੀ ਚਾਲੇ ਤੁਰਿਆ ਗਿਆ। ਉਸ ਦੀ ਜ਼ਬਾਨ ਆਖਦੀ ਜਾਂਦੀ ਸੀ, ਧੰਨ ਧੰਨ ਸਤਿਗੁਰੂ ਨਾਨਕ ਦੇਵ ਜੀ, ਮੇਰਾ ਪ੍ਰੀਤਮ। ਉਹ ਧਰਮਸ਼ਾਲਾ ਦੇ ਬੂਹੇ ਅੱਗੇ ਜਾ ਖਲੋਤਾ।
ਅੰਤਰਜਾਮੀ ਸਤਿਗੁਰੂ ਜੀ ਨੇ ਬ੍ਰਹਮ ਸ਼ਕਤੀ ਨਾਲ ਦੇਖਿਆ ਕਿ ਉਹਦਾ ਪ੍ਰੇਮੀ ਆ ਰਿਹਾ ਹੈ। ਪਿਆਰ ਨੂੰ ਪਿਆਰ ਮਿਲਣ ਵਾਸਤੇ ਉੱਠਦਾ ਹੈ, ਅੱਗੇ ਹੋ ਕੇ ਮਿਲਦਾ ਹੈ। ਉਸ ਵੇਲੇ ਪਿਆਰੇ ਨੇ ਬੇਨਤੀ ਨੂੰ ਪ੍ਰਵਾਨ ਕੀਤਾ। ਸਤਿਗੁਰੂ ਜੀ ਆਸਣ ਤੋਂ ਉੱਠ ਬੈਠੇ। ਸੰਗਤ ਹੈਰਾਨ ਸੀ ਕਿ ਸਾਹਿਬ ਕਿੱਧਰ ਨੂੰ ਚੱਲੇ ਹਨ। ਉੱਠ ਕੇ ਧਰਮਸ਼ਾਲਾ ਦੇ ਵਿਹੜੇ ਵਿੱਚ ਪੁੱਜੇ। ਉੱਥੇ ਜੋਗੀ ਰਾਜ ਨਾਲ ਮੇਲ ਹੋ ਗਿਆ। ਬਿਰਧ ਜੋਗੀ ਰਾਜ ਸਤਿਗੁਰੂ ਜੀ ਦੇ ਚਰਨਾਂ ਪਰ ਡਿੱਗ ਪਿਆ, ਡੰਡਵਤ ਕਰਕੇ ਲੰਮਾ ਪੈ ਗਿਆ। ਲੰਮਾ ਪੈ ਕੇ ਉਸਨੇ ਚਰਨਾਂ ਦੀ ਛੋਹ ਪ੍ਰਾਪਤ ਕੀਤੀ, ਚਰਨ ਧੂੜ ਅੱਖਾਂ ਨਾਲ ਲਾਈ, ਮੱਥੇ ਨੂੰ ਚਰਨਾਂ ਉੱਪਰ ਰੱਖਿਆ। ਬਸ ਫੇਰ ਕੀ ਸੀ? ਸਾਹਿਬਾਂ ਨੇ ਝੁਕ ਕੇ ਆਪਣੇ ਸੇਵਕ ਨੂੰ ਉਠਾ ਲਿਆ। ਉੱਪਰ ਉਠਾ ਕੇ ਗਲਵੱਕੜੀ ਵਿੱਚ ਲਿਆ ਤੇ ਬੇਨਤੀ ਕੀਤੀ, ਪ੍ਰਣਾਮ ਤਾਂ ਅਸਾਂ ਕਰਨਾ ਸੀ। ਤੁਸੀਂ ਬਜ਼ੁਰਗ ਮਹਾਜੋਗੀ, ਤੁਸਾਂ ਪਿਤਾ ਜੀ ਦੀ ਸੇਵਾ ਕੀਤੀ ਹੈ, ਧੰਨ ਜਨਮ ਤੁਸਾਂ ਦਾ ਹੈ। ਸਤਿਗੁਰੂ ਜੀ ਨੇ ਬਚਨ ਕੀਤਾ, ਮੈਂ ਵਾਰੀ, ਮੈਂ ਕੋਲੀ ਜਾਵਾਂ ਇਹਨਾਂ ਬਚਨਾਂ ਤੋਂ, ਨਿਮਰਤਾ ਤੋਂ, ਪਿਆਰ ਤੋਂ। ਮੇਰੇ ਪ੍ਰੀਤਮਾ, ਮੈਂ ਤਾਂ ਦਰਸ਼ਨਾਂ ਵਾਸਤੇ ਤੜਪਦਾ ਸਾਂ, ਉਡੀਕ ਕਰਦਾ ਸਾਂ। ਮੇਰੇ ਧੰਨ ਭਾਗ, ਅੱਜ ਦਰਸ਼ਨ ਹੋ ਗਏ, ਜੋਗੀ ਰਾਜ ਨੇ ਕਿਹਾ। ਸਤਿਗੁਰੂ ਜੋਗੀ ਰਾਜ ਨੂੰ ਦੀਵਾਨ ਵਿੱਚ ਲੈ ਗਏ। ਜੋਗੀ ਰਾਜ ਨੂੰ ਦਰਸ਼ਨ ਕਰਨ ਆਇਆਂ ਦੇਖ ਕੇ ਬੁਰਹਾਨਪੁਰ ਦੇ ਲੋਕ ਬਹੁਤ ਹੈਰਾਨ ਹੋਏ। ਐਡਾ ਵੱਡਾ ਜੋਗੀ ਇਹਨਾਂ ਦੇ ਦਰਸ਼ਨ ਕਰਨ ਆਇਆ ਹੈ, ਇਹ ਜ਼ਰੂਰ ਕੋਈ ਵੱਡੇ ਮਹਾਂਪੁਰਖ ਹਨ। ਇਉਂ ਸਤਿਗੁਰੂ ਜੀ ਦੀ ਸ਼ੋਭਾ ਹੋਰ ਵੱਧ ਗਈ। ਲੋਕ ਦਰਸ਼ਨ ਕਰਨ ਆਉਣ ਲੱਗੇ, ਸੇਵਾ ਵੱਧ ਚੜ੍ਹ ਕੇ ਹੋਣ ਲੱਗੀ। ਜੋਗੀ ਰਾਜ ਜੀ ਨੂੰ ਸਾਹਿਬਾਂ ਨੇ ਨਿਹਾਲ ਕਰ ਦਿੱਤਾ। ਉਹਨਾਂ ਦਾ ਜਨਮ ਮਰਨ ਦਾ ਗੇੜ ਕੱਟ ਕੇ ਜੀਵਨ ਮੁਕਤ ਕਰ ਦਿੱਤਾ। ਜੋਗੀ ਰਾਜ ਸੇਵਾ ਕਰਦਾ ਰਿਹਾ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।